ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿੱਥੇ ਬੰਨ੍ਹ ਟੁੱਟਿਆ ਸੀਗਾ, ਰਾਮਪੁਰ ਗੌਰੀ ਪਹੁੰਚੇ ਹਾਂ। ਇੱਥੇ ਕਮੇਟੀ ਬਣੀ ਹੈ ਪੰਚਾਇਤ ਵੱਲੋਂ, ਤਿੰਨ ਚਾਰ ਪਿੰਡਾਂ ਦੀ ਇਕੱਠੀ ਰਲ ਕੇ, 16 ਪਿੰਡਾਂ ਦੀ। ਤੇ ਉਹ ਸਾਰੇ ਨਗਰ ਦੇ ਸਾਡੇ ਪਤਵੰਤੇ ਜਿਹੜੇ ਸੱਜਣ ਹੈ, ਬਾਬਾ ਜੀ ਹੋਰ ਬਜ਼ੁਰਗ ਸਾਰੇ ਨਾਲ ਸਾਡੇ ਬੈਠੇ ਨੇ। ਤੇ ਸਾਡਾ ਵੀ ਇੱਥੇ ਮਨ ਕੀਤਾ ਕਿ ਵੀ ਅਸੀਂ ਵੀ ਕੁਛ ਨਾ ਸਹਾਇਤਾ ਕਰਕੇ ਜਾਈਏ। ਅਸੀਂ ਅੱਜ 2 ਲੱਖ ਰੁਪਏ ਇਹਨਾਂ ਨੂੰ ਅੱਜ ਜੋ ਇਹਨਾਂ ਦਾ ਤੇਲ ਵਾਸਤੇ ਦੇ ਕੇ ਜਾਵਾਂਗੇ। ਪਿੰਡ ਰਾਏਪੁਰ, ਜ਼ਿਲ੍ਹਾ mansa। ਮੇਰੇ ਪਿੰਡ ਦੇ ਨਾਲ ਪੰਚਾਇਤ, ਹੋਰ ਸਾਡੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਐਲੀ ਸਾਹਿਬ ਜੀ ਨਾਲ, ਹੋਰ ਸਾਡੇ ਸਰਪੰਚ ਸਾਹਿਬ, ਜਿੰਨੇ ਵੀ ਸਾਡੇ ਮੈਂਬਰ ਸਾਹਿਬ ਜਿੰਨੇ ਆਏ ਨੇ। ਤੇ ਅਸੀਂ ਉਹਨਾਂ ਜਿੰਨਾ ਕਿ ਸਭ ਤਿਲ ਫੁੱਲ ਭੇਟਾ ਸਾਡਾ ਸਵੀਕਾਰ ਕਰਨਾ। ਤੇ 2 ਲੱਖ ਰੁਪਏ ਅਸੀਂ ਅੱਜ ਤੁਹਾਡੇ ਜਿਹੜੇ ਹੈਗੇ ਮੇਨ, ਉਹਨਾਂ ਨੂੰ ਅਸੀਂ ਦੇਣ ਯੋਗ ਲੱਗੇ ਹਾਂ। ਲਿਆਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ, ਇਹ ਬਿਲਕੁਲ ਦਰਿਆ ਦੇ ਕਾਛੇ ਵਿੱਚ ਬੈਠੇ ਹਾਂ। ਇਹ ਪਿੰਡ ਦਾ ਨਾਮ ਆ ਰਾਮਪੁਰ ਗੌਰੇ। ਕੁਝ ਬੇਚਰਾਗ ਪਿੰਡ ਹੈ, ਕੁਝ ਵਸ ਰਹੇ ਪਿੰਡ। ਮੈਂ ਇਹਨਾਂ ਨੂੰ 16 ਪਿੰਡਾਂ ਦੀ ਕਮੇਟੀ ਵੀ ਕਹਾਂਗਾ। ਤੇ ਵੱਡੇ ਪੱਧਰ ਤੇ ਇਸ ਇਲਾਕੇ ਦਾ ਜਿਹੜਾ ਨੁਕਸਾਨ ਹੋਇਆ, ਰਾਮਪੁਰ ਗੌਰੇ ਲਾ ਲਓ, ਮੰਡ ਸਾਂਗਰਾ ਲਾ ਲਓ, ਮੰਡ ਬਾਹੂਪੁਰ ਲਾ ਲਓ, ਮੰਡ ਜਦੀਦ ਲਾ ਲਓ, ਮੈਂ ਕਿਹੜੇ ਕਿਹੜੇ ਪਿੰਡਾਂ ਦਾ ਨਾਂ ਲਵਾਂ, ਬਹੁਤ ਲੰਬੀ ਲਿਸਟ ਆ। ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਕਹੂੰਗਾ ਜੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਹੋਇਆ ਤੇ ਇਹਨਾਂ ਪਿੰਡਾਂ ਦਾ ਹੋਇਆ, ਜਿੱਥੇ ਤੁਸੀਂ ਸਾਰੇ ਦੇਖ ਕੇ ਆਏ ਹੋ, ਚਾਰ ਪੰਜ ਪੋਪਲੇਨਾਂ ਲੱਗੀਆਂ ਨੇ। ਚਾਹੇ ਇਸ ਇਲਾਕੇ ਦੇ ਹਲਕੇ ਦੇ ਐਮਐਲਏ ਨੇ ਦਿੱਤੀ ਆ, ਚਾਹੇ ਕਿਸੇ ਮਹਾਂਪੁਰਸ਼ਾਂ ਨੇ ਦਿੱਤੀ ਆ, ਚਾਹੇ ਆਪਣੇ ਆਪ ਇਹ ਖਰਚ ਕਰਕੇ ਕਿਰਾਏ ਤੇ ਮਸ਼ੀਨਾਂ ਲਾਈਆਂ ਨੇ। ਬਹੁਤ ਵੱਡੇ ਪੱਧਰ ਤੇ ਖਰਚ ਹੋ ਰਿਹਾ। ਮੈਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਦੁੱਖ ਨੂੰ ਦੇਖਦੇ ਹੋਏ ਇਸ ਇਲਾਕੇ ਦੀ ਮਦਦ ਕੀਤੀ ਆ। ਜਿਹੜੀ ਅੱਜ ਕਮੇਟੀ ਸਾਡੇ ਕੋਲ ਪਹੁੰਚੀ ਆ, ਇਹ mansa ਜ਼ਿਲ੍ਹਾ ਦਾ ਪਿੰਡ ਰਾਮਪੁਰ ਆ। ਇਹਨਾਂ ਨੇ ਸਾਡੇ ਇਲਾਕੇ ਦੇ ਜਿਹੜੇ ਵੀਡੀਓ ਦੇਖੀਆਂ ਨੇ, ਵੀਡੀਓ ਤੇ ਸਾਡਾ ਦਰਦ ਨੂੰ ਸਮਝਦੇ ਹੋਏ ਇਹਨਾਂ ਨੇ ਮੇਰੇ ਨਾਲ ਪਹੁੰਚ ਕੀਤੀ ਤੇ ਮੈਂ ਇਹਨਾਂ ਨੂੰ ਅੱਜ, ਮੈਂ ਕਹੂੰਗਾ, ਮੈਂ ਸਹੀ ਜਗ੍ਹਾ ਤੇ ਲੈ ਕੇ ਆਇਆ ਵਾਂ, ਜਿੱਥੇ ਪੈਸੇ ਦੀ ਵੀ ਜ਼ਰੂਰਤ ਆ, ਜਿੱਥੇ ਹਰ ਚੀਜ਼ ਦੀ ਲੋੜ ਆ। ਇਹਨਾਂ ਲੋਕਾਂ ਦੀ ਬੜੇ ਵੱਡੇ ਪੱਧਰ ਤੇ ਬਰਬਾਦੀ ਹੋਈ ਆ। ਸੋ ਮੈਂ ਕਮੇਟੀ ਦਾ ਧੰਨਵਾਦ ਕਰਦਾ ਵਾਂ, ਰਾਮਪੁਰ ਦੀ ਸੰਗਤ ਦਾ ਧੰਨਵਾਦ ਕਰਦਾ ਵਾਂ, ਉੱਥੋਂ ਦੇ ਸਰਪੰਚ ਸਾਹਿਬ ਦਾ ਕੰਮ ਕਰਦਾ ਵਾਂ, ਇਲਾਕੇ ਦੇ ਜਿਹੜੇ ਹੋਰ ਸਰਪੰਚ ਸਾਹਿਬਾਨ ਨਾਲ ਆਏ ਨੇ, ਪ੍ਰਧਾਨ ਜੀ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸੋ ਅਸੀਂ ਰਿਣੀ ਰਵਾਂਗੇ ਇਸ ਇਲਾਕੇ ਦੀ ਸੰਗਤ ਵੱਲੋਂ ਤੁਹਾਡਾ ਕਿ ਤੁਸੀਂ ਸਾਡੀ ਇਸ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਆਣ ਕੇ ਸਾਂਝ ਪਾਈ ਆ ਔਰ ਸਾਡੀ ਫਾਈਨੈਂਸ਼ੀਅਲੀ ਮਦਦ ਕੀਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ ਸਾਂਗਰਾ, ਵਾਸੀ ਪਿੰਡ ਸਾਂਗਰਾ ਤੇ ਸਾਰਾ ਇਹਦਾ 16 ਪਿੰਡਾਂ ਦਾ ਇਲਾਕਾ ਬਾਊਪੁਰ ਸਾਂਗਰੇ ਦੇ ਨਾਮ ਨਾਲ ਮਸ਼ਹੂਰ ਆ। ਪਰ ਇਸ ਵਕਤ ਆਪਾਂ ਖੜ੍ਹੇ ਹਾਂ ਰਾਮਪੁਰ ਗੌਰੇ ਦੇ ਵਿੱਚ, ਜਿੱਥੇ ਰਾਮਪੁਰ ਗੌਰੇ ਦੇ ਵਿੱਚ ਬਿਆਸ ਦਰਿਆ ਨੇ 9-10 ਘਰ ਜਿਹੜੇ ਆਪਣੇ ਵਿੱਚ ਰੋੜ ਕੇ, ਸੈਂਕੜੇ ਏਕੜ ਜ਼ਮੀਨ ਵੀ ਰੋੜ ਕੇ ਤੇ ਆਪਣਾ ਪਹਿਲਾ ਰਸਤਾ ਬੰਦ ਕਰਕੇ ਤੇ ਨਵਾਂ ਰਸਤਾ ਅਖਤਿਆਰ ਕੀਤਾ। ਉੱਥੇ ਜਿਹੜੀ ਸੇਵਾ ਚੱਲ ਰਹੀ ਆ, ਨਾਲ ਸਾਡੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ 11 ਅਗਸਤ ਤੋਂ ਜਿਉਂ ਸਾਡਾ ਭੈਣੀ ਕਾਦਰ ਬਖਸ਼ ਤੋਂ ਬੰਨ੍ਹ ਟੁੱਟਿਆ ਸੀ, ਉਦੋਂ ਤੋਂ ਲੈ ਕੇ ਸਾਡੇ ਨਾਲ ਸੇਵਾ ਵਿੱਚ ਆਰੰਭੀ ਆ ਤੇ ਨਾਲ ਸਹਿਯੋਗ ਕਰ ਰਿਹਾ। ਔਰ ਮਹਾਂਪੁਰਸ਼ਾਂ ਨੇ ਸਾਨੂੰ ਇੱਥੋਂ ਤੱਕ ਵੀ ਕਿਹਾ ਵੀ ਤੁਹਾਡੀ ਕਮੇਟੀ ਕੋਲੇ ਜਿੰਨਾ ਸੰਗਤ ਸਹਿਯੋਗ ਕਰਦੀ ਆ, ਓਨਾ ਤੁਸੀਂ ਟਿੱਲ ਲਾ ਕੇ ਤੇ ਸੇਵਾ ਕਰੋ ਤੇ ਬਾਅਦ ਵਿੱਚ ਜਦੋਂ ਵੀ ਸਾਨੂੰ ਤੁਸੀਂ ਆਵਾਜ਼ ਮਾਰੋਗੇ, ਜਿਹੜੀ ਚੀਜ਼ ਦੀ ਲੋੜ ਆ, ਅਸੀਂ ਤੁਹਾਨੂੰ ਕਮੀ ਨਹੀਂ ਆਉਣ ਦਿੰਦੇ। ਸਾਨੂੰ ਇੰਨਾ ਬੜਾ ਵੱਡਾ ਸਹਿਯੋਗ ਆ ਕਿ ਉਹਦੇ ਉਦੋਂ ਦੀਆਂ ਲੰਗਰ ਦੀਆਂ ਸੇਵਾਵਾਂ ਜਿਹੜੀਆਂ ਸਾਡੇ ਬੱਚਿਆਂ ਦੇ, ਮੰਨ ਲਓ ਅੱਜ ਤੱਕ ਸਕੂਲਾਂ ਦੇ ਵਿੱਚ ਫੀਸਾਂ ਨਹੀਂ ਤਰੀਆਂ, ਉਹ ਬਾਬਿਆਂ ਨੇ ਫੁੱਲ ਜ਼ਿੰਮੇਵਾਰੀ ਲਈ ਆ ਵੀ ਉਹ ਅਸੀਂ ਫੀਸਾਂ ਜਿਹੜੀਆਂ ਵਾ ਸਾਨੂੰ ਰਿਕਾਰਡ ਲਿਆ ਕੇ ਦਿਓ ਤੇ ਅਸੀਂ ਫੀਸਾਂ ਉਹਨਾਂ ਦੇ ਸਕੂਲਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਔਰ ਸਾਰੀ ਸੰਗਤ ਜਿੱਦਾਂ ਰਾਏਪੁਰ mansa ਤੋਂ ਅੱਜ ਕਮੇਟੀ ਆਈ ਆ, ਪ੍ਰਧਾਨ ਸਾਹਿਬ ਆਏ ਆ, ਸਰਪੰਚ ਸਾਹਿਬਾਨ, ਮੈਂਬਰ ਸਾਹਿਬ, ਜਿੰਨੇ ਵੀ ਪਤਵੰਤੇ ਸੱਜਣ ਆਏ ਆ ਤੇ ਸਾਡੇ ਮੇਰੇ ਸਤਿਕਾਰਯੋਗ ਮਾਮਾ ਜੀ ਆਹਲੀ ਸਾਹਿਬ, ਸਾਬਕਾ ਸਕੱਤਰ SGPC, ਇਹ ਇਹਨਾਂ ਨੂੰ ਨਾਲ ਲੈ ਕੇ ਸਾਡੇ ਕੋਲ ਪਹੁੰਚੇ ਆ ਤੇ ਅਸੀਂ ਇਹਨਾਂ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ। ਜਿੰਨੇ ਕਦਮ ਸੰਗਤ ਚੱਲ ਕੇ ਆਈ ਆ ਸਾਡੇ ਸਿਰ ਮੱਥੇ ਆ। ਰਾਏਪੁਰ mansa ਦੀ ਸੰਗਤ ਨੇ ਔਰ ਜਿਹੜੇ ਭਰਾ ਸਾਡੇ ਕੋਲ ਲੈ ਕੇ ਪਹੁੰਚੇ ਸੇਵਾ, ਅਸੀਂ ਸਾਰਿਆਂ ਦੇ ਜਿੰਨੇ ਕਦਮ ਸਾਡੇ ਕੋਲ ਲੈ ਕੇ ਪਹੁੰਚੇ ਆ ਸਿਰ ਮੱਥੇ ਆ। ਇਹ ਵੱਡੀ ਸੇਵਾ, ਇਹ ਲਗਾਤਾਰ ਜਿਹੜੀ ਸੇਵਾ ਚੱਲਣੀ ਆ, ਐਂ ਲੱਗਦਾ ਵਾ ਵੀ ਜਿਵੇਂ 6-7 ਮਹੀਨੇ ਦਾ ਪ੍ਰੋਜੈਕਟ ਆ, ਲਗਾਤਾਰ ਚੱਲੂਗਾ। ਇਹ ਵੀ ਚੱਲੂ, ਆਪਾਂ ਬੰਨਾਂਗੇ ਬੰਨ੍ਹ ਜਿਹੜਾ ਦਰਿਆ ਨੇ ਪਾੜ ਪਾਇਆ, ਪਲੱਸ ਬੰਨ੍ਹ ਦੀ ਰਿਪੇਅਰ ਕਰਨ ਵਾਲੀ ਆ, ਜ਼ਮੀਨਾਂ ਦੇ ਵਿੱਚੋਂ ਰੇਤ ਕੱਢਣ ਵਾਲੀ ਆ। 30-35% ਜ਼ਮੀਨ ਦੇ ਵਿੱਚ ਅੱਜ ਤੱਕ ਕਣਕ ਬੀਜੀ ਆ, ਜਿਹੜੀ 30-35% ਜ਼ਮੀਨ ਅੱਜ ਵੀ ਲੋਕ ਜਿਹੜੇ ਆ ਉਹ ਆਪਣੀ ਜ਼ਮੀਨਾਂ ਨੂੰ ਸਮਤਲ ਕਰਨ ਤੇ ਲੱਗੇ ਹੋਏ ਆ ਤੇ ਪਤਾ ਨਹੀਂ ਕਣਕ ਕਦੋਂ ਬੀਜੀ ਜਾਣੀ ਆ। ਕੁਝ ਏਰੀਆ ਜਿਹੜਾ ਅੱਜ ਤੱਕ ਜਿਹੜਾ ਵਾ ਅਜੇ 3-3 4-4 ਫੁੱਟ ਰੇਤ ਆ, ਉਹਨੇ ਉਹ ਨਿਕਲਣੀ ਨਹੀਂ, ਜ਼ਮੀਨ ਬਣਨੀ ਨਹੀਂ। ਇਸ ਕਰਕੇ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਵੀ ਆ ਤੇ ਇਹਨਾਂ ਨੇ ਸਾਨੂੰ ਡੀਜ਼ਲ ਦੀ ਸੇਵਾ ਵਾਸਤੇ ਜਿਹੜਾ ਲੋਕਲ ਕਮੇਟੀ ਇੱਥੇ ਬਣੀ ਆ, ਲੋਕਲ ਕਮੇਟੀ ਨੂੰ 2 ਲੱਖ ਰੁਪਈਆ ਦਿੱਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਰਿਣੀ ਰਵਾਂਗੇ, ਕਿਉਂਕਿ ਸਾਡੀ ਇਸ ਜਿੱਥੇ ਫਾਈਨੈਂਸ਼ੀਅਲ ਮਦਦ ਦੀ ਲੋੜ ਆ ਤੇ ਉੱਥੇ ਇਹਨਾਂ ਨੇ ਸਹਿਯੋਗ ਵੱਡਾ ਪਾਇਆ, ਸਾਡੇ ਕੋਲ ਪਹੁੰਚ ਕੀਤੀ ਆ। ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਪੀਲ ਕਰਨੀ ਚਾਹੁੰਦੇ ਆ ਇਸ ਮਾਧਿਅਮ ਦੇ ਰਾਹੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਆਪਣੀ ਦਸਵੰਧ ਦੀ ਕਮਾਈ ਦੇ ਵਿੱਚੋਂ ਹਿੱਸਾ ਕੱਢ ਕੇ ਤੇ ਇੱਥੇ ਸੇਵਾ ਜ਼ਰੂਰ ਕਰਨ ਦੀ ਲੋੜ ਆ।